ਉਹ ਜਿਨ੍ਹਾਂ ਦੇ ਫੁੱਲ ਜੇ ਲੱਗੇ ਆ ਮੋਢਿਆਂ ਦੇ ਉੱਤੇ।
ਹਾਂਜੀ, ਛੋਟੀ ਚੁੰਝ ਵਾਲੇ ਹਨਾ, ਵੀ ਚੁੰਝ ਵੀ ਬੜੀ ਸੋਹਣੀ ਹੈਗੀ ਆ।
ਹਾਂਜੀ ਬਾਈ ਜੀ। ਹਾਂ, ਛੋਟੇ ਜਿਹੇ। ਹਾਂਜੀ ਬਾਈ ਜੀ, ਹਾਂਜੀ। ਤੇ ਹਾਂਜੀ।
ਤੇ ਇਹ ਵੀ ਤਿੰਨ ਬਰੀਡ ਹੈਗੀਆਂ ਆਪਣੇ ਕੋਲ। ਠੀਕ ਹੈ ਬਈ। ਜਿਹੜਾ ਇੰਡੀਅਨ ਫੈਂਟਲ ਆ ਬਈ, ਇਹ ਜ਼ਿਆਦਾ ਜਿਵੇਂ ਕਿੱਥੇ ਲੋਕ ਇਹਨੂੰ ਪਸੰਦ ਕਰਦੇ ਆ, ਕਿਹੜੇ ਲੋਕ ਲੈਂਦੇ ਆ ਇਹਨੂੰ, ਖਰੀਦਦੇ ਆ ਤੁਹਾਡੇ ਤੋਂ, ਕਿਹੜੇ ਏਰੀਏ ਦੇ ਵਿੱਚ ਜ਼ਿਆਦਾ ਇਹਦੀ ਡਿਮਾਂਡ ਹੈਗੀ ਆ?
ਇੰਡੀਅਨ ਫੈਂਟਲ ਦਾ ਤਾਂ ਬਾਈ ਐਂ ਆ ਵੀ Punjab ਦੇ ਵਿੱਚ ਬਹੁਤ ਜਾਣਿਆਂ ਦੇ ਰੱਖੇ ਵੇ ਆ ਤੇ ਇੱਥੇ ਹੀ Punjab ਦੇ ਵਿੱਚ ਹੀ ਵਿਕੀ ਜਾਂਦੇ ਆ ਆਪਣੇ ਇੱਥੇ ਜਾਨਵਰ।
ਹੂੰ। ਹਾਂਜੀ।
ਤੇ ਜਿਹੜੇ ਅਮਰੀਕਨ ਆ ਉਹ ਆਪਣੇ ਕੋਲੋਂ ਟਾਵੇਂ ਟਾਵੇਂ ਬੰਦੇ ਲੈ ਕੇ ਜਾਂਦੇ ਆ Punjab ਦੇ ਵਿੱਚ, ਕੁਛ ਜਿਵੇਂ ਆਪਾਂ ਬਾਹਰ ਭੇਜ ਦਿੰਦੇ ਆ ਆਪਣੇ ਅਦਰ ਸਟੇਟ ਦੇ ਵਿੱਚ।
ਠੀਕ ਹੈ ਬਈ।
ਹਾਂਜੀ ਬਾਈ ਜੀ।
ਤੇ ਜ਼ਿਆਦਾ ਇਹਦਾ ਬਈ ਕੀ ਪਰਪਸ ਲਈ ਲੈਂਦੇ ਲੋਕ, ਬਰੀਡਿੰਗ ਦੇ ਲਈ ਜਾਂ ਸ਼ੌਂਕ?
ਦਾ ਫਰਕ ਹੁੰਦਾ ਵਾ, ਜਿਵੇਂ ਆਪਣੇ ਕੋਲ ਜੰਬੋ ਅਮਰੀਕਨ, ਇਹਨਾਂ ਦੀ ਟੇਲ ਦੀ ਲੰਬਾਈ ਵੀ ਜ਼ਿਆਦਾ ਹੁੰਦੀ ਹੈ, ਸਾਈਜ਼ ਵੀ ਵੱਡਾ ਹੁੰਦਾ ਜੀ ਇਹਨਾਂ ਦਾ।
ਜੀ।
ਹਾਂਜੀ, ਕਲਰ ਦਾ ਵੀ ਆ ਜਾਂਦੇ ਇਹਨਾਂ ਦੇ ਵਿੱਚ।
ਠੀਕ ਹੈ ਬਈ।
ਹਾਂਜੀ ਬਾਈ ਜੀ। ਬਾਕੀ ਇਹਨਾਂ ਚੋਂ ਕਲਰ ਵੀ ਜ਼ਿਆਦਾ ਆਉਂਦੇ ਆ, ਜੋ ਲਾਈਨ ਦੇ ਕਬੂਤਰਾਂ ਨੂੰ ਪਤਾ ਹੁੰਦਾ ਵੀ ਇਹਦੇ ਮਾਂ ਪਿਓ ਗਾਂ ਦੀ ਗਾਂ ਸਾਰੇ ਪ੍ਰੋਪਰ ਜੀ।
ਤੇ ਹੂੰ। ਅੱਛਾ, ਜਿਹੜੇ ਜਿਵੇਂ ਬਈ ਕਲਰ ਦੀ ਹੁੰਦੀ ਹੈ, ਵੱਖ-ਵੱਖ ਸਮੇਂ ਤੇ ਡਿਮਾਂਡ ਰਹਿੰਦੀ ਹੈ, ਕਦੇ ਕੋਈ ਰੰਗ ਪਸੰਦ ਕਰਦੇ ਲੋਕ ਹਨਾ, ਕਦੇ ਕੋਈ, ਫਿਰ ਇਹ ਰੰਗ ਤੁਸੀਂ ਕਿਵੇਂ ਤਿਆਰ ਕਰਦੇ ਹੋ?
ਹਾਂਜੀ ਬਾਈ ਜੀ।
ਜੋੜੀਆਂ ਲਾ ਕੇ ਹੋ ਜਾਂਦਾ ਜਾਂ ਪਿੱਛੋਂ ਹੀ ਰੰਗ ਉਹ ਤੁਰਿਆ ਆਉਂਦਾ ਜੀ?
ਜ਼ਿਆਦਾਤਰ ਤਾਂ ਬਾਈ ਜੋੜੀਆਂ ਲਾ ਕੇ ਹੀ ਰੰਗ ਬਣ ਜਾਂਦੇ ਆ ਵੀ।
ਅੱਛਾ।
ਬਾਕੀ ਇਹਨਾਂ ਦੇ ਕਲਰ ਦਾ ਵੀ ਹੁੰਦਾ, ਜੈਨੇਟਿਕ ਦਾ, ਆਪਾਂ ਨੂੰ ਪਤਾ ਵੀ ਇਹਨਾਂ ਦੇ ਮਾਂ ਪਿਓ ਕਿਹੜੇ, ਉਹਨਾਂ ਦੇ ਦਾਦਾ।
ਆਪ ਨੂੰ ਜਾਨਵਰਾਂ ਦਾ ਸ਼ੌਂਕ ਹੋਵੇ ਨਾ, ਤਾਂ ਉਹਦੇ ਯਾਰ ਬੇਲੀ ਵੀ ਜ਼ਿਆਦਾਤਰ ਜਾਨਵਰਾਂ ਦੇ ਸ਼ੌਂਕੀ ਹੁੰਦੇ ਆ। ਤੇ ਆਪਣੀ ਮਿੱਤਰ ਮੰਡਲੀ ਦੇ ਵਿੱਚ ਇੱਕ ਹੋਰ ਭਰਾ ਐਡ ਹੋਏ ਆ ਜਿਹੜੇ ਕਬੂਤਰਾਂ ਦਾ ਸ਼ੌਂਕ ਰੱਖਦੇ ਆ, ਤੇ kabutar ਵੀ ਕੋਈ ਆਮ ਖਾਸ ਨਹੀਂ, ਇਹੋ ਜਿਹੀ ਬਰੀਡ ਆ ਕਬੂਤਰਾਂ ਦੀ ਜਿਹੜੀ ਦੇਖੋਗੇ। ਬਾਈ ਦਾ ਸ਼ੌਂਕ ਆ ਬਹੁਤ ਪੁਰਾਣਾ ਤੇ Punjab ਦੇ ਗਿਣਵੇਂ ਚੁਣਵੇਂ ਬੰਦਿਆਂ ਦੇ ਵਿੱਚ ਆਉਂਦਾ। ਇਹ ਨਹੀਂ ਵੀ ਘਰੇ ਖੁੱਡਿਆਂ 'ਚ ਤਾੜ ਲਏ, ਦਾਣੇ ਪਾਤੇ ਤੇ ਬੰਦ ਕਰਤੇ। ਬਾਈ ਨੇ ਕਬੂਤਰਾਂ ਦੇ ਚੱਕਰ 'ਚ ਬਾਈ ਸਾਰਾ ਭਾਰਤ ਗਾਹਿਆ, ਨਾਲ ਦੀਆਂ ਜਿੰਨੀਆਂ ਸਟੇਟਾਂ ਹੈਗੀਆਂ ਸਾਰੇ ਕਿਤੇ ਬਾਈ ਨੇ ਕਬੂਤਰਾਂ ਦੇ ਸ਼ੌਂਕ ਦੇ ਵਿੱਚ ਗੇੜੇ ਲਾਏ ਆ, ਜਾਨਵਰ ਭੇਜਿਆ ਤੇ ਖਰੀਦੇ ਆ। ਜਿਹੜੀਆਂ ਇਹ ਵੀਡੀਓ ਤੁਸੀਂ ਦੇਖ ਰਹੇ ਹੋ ਕਬੂਤਰਾਂ ਦੀਆਂ, ਬਾਈ ਕੋਲੇ ਤਿੰਨ ਨਸਲਾਂ ਦੇ kabutar ਆ। ਕੱਲੀ ਕੱਲੀ ਨਸਲ ਬਾਰੇ ਬਾਈ ਤੋਂ ਅੱਜ ਜਾਣਕਾਰੀ ਲਵਾਂਗੇ, ਕਿਹੜੀ ਬਰੀਡ ਦੇ ਕੀ ਗੁਣ ਆ, ਕਿਵੇਂ ਇਹਨਾਂ ਦੀ ਪਛਾਣ ਹੁੰਦੀ ਆ, ਕੀ ਇਹਨਾਂ ਦੀ ਖੁਰਾਕ ਹੁੰਦੀ ਆ, ਤੇ ਵਿਕਦੇ ਕਿੱਥੇ ਆ, ਖਰੀਦਦਾ ਕੌਣ ਆ, ਕਾਹਦੇ ਲਈ ਇਹ ਰੱਖੇ ਜਾਂਦੇ ਆ। ਤੁਸੀਂ ਸੋਚਦੇ ਹੋਵੋਗੇ ਵੀ ਆਮ ਜਿਹੜੇ ਦੇਸੀ kabutar ਹੁੰਦੇ ਆ ਜਾਂ ਜਿਹੜੇ ਚੀਨੇ ਹੁੰਦੇ ਆ ਬਾਜ਼ੀਆਂ ਲਈ ਛੱਡਦੇ ਆ ਹਨਾ, ਤਾਂ ਆਮ ਹੀ ਉਹ ਪਿੰਡਾਂ ਦੇ ਵਿੱਚ ਲੋਕ ਰੱਖੀ ਬੈਠੇ ਆ। ਬਾਈ ਜੀ ਇਹ kabutar ਆ ਜਿਹੜੇ, ਇਹਨਾਂ ਦਾ ਸ਼ੌਂਕ ਵੀ ਮਹਿੰਗਾ ਤੇ ਆਮ ਖਾਸੇ ਮਿਲਦੇ ਵੀ ਨਹੀਂ, ਇਹਨਾਂ ਦੇ ਵਿੱਚ ਲਾਈਨਾਂ ਚੱਲਦੀਆਂ। ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਆ ਵੀ ਜਿਵੇਂ ਮੱਝਾਂ ਗਾਵਾਂ ਜਾਂ ਹੋਰ ਜਾਨਵਰਾਂ 'ਚ ਬਲੱਡ ਲਾਈਨ ਚੱਲਦੀ ਹੈ ਵੀ ਇਹ ਫਲਾਨੇ ਦਾ ਧੀ ਆ, ਫਲਾਨੇ ਦਾ ਪੁੱਤ ਆ, ਇਹਨਾਂ ਦੇ ਵਿੱਚ ਵੀ ਉਵੇਂ ਲਾਈਨ ਚੱਲਦੀ ਆ। ਪੈਰਾਂ ਦੇ ਵਿੱਚ ਇਹਨਾਂ ਦੇ ਪੱਕੀਆਂ ਰਿੰਗਾਂ ਪਾਈਆਂ ਹੁੰਦੀਆਂ ਵੀ ਆਹ ਬਈ ਫਲਾਨੇ ਫਾਰਮ ਵਾਲੇ ਦੇ ਆ ਤੇ ਆਹ ਫਲਾਨੇ ਬੰਦੇ ਦੇ ਆ। ਤੇ ਜਿਹੜੀ ਬਾਈ ਕੋਲੇ ਬਰੀਡ ਆ, ਜ਼ਿਆਦਾ ਬਰੀਡ ਆ ਜਿਹੜੀ, ਉਹ ਬਾਈ ਕੋਲੇ ਸੀ ਨਾਈਨ ਲੋਫਟ ਵਾਲਿਆਂ ਦੀ ਬਾਈ ਕੋਲੇ ਬਰੀਡ ਆ, ਤੇ ਉਹਨਾਂ ਦਾ ਬਾਈ ਧੰਨਵਾਦ ਵੀ ਕਰਦਾ। ਆਜੋ ਤੁਹਾਨੂੰ ਦਿਖਾਉਣੇ ਆ ਬਾਈ ਜਾਨਵਰ ਚੰਗੀ ਤਰ੍ਹਾਂ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਭਰਾ ਨੂੰ ਵੀਡੀਓ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਸੇ ਨੇ ਹੋਰ ਵੀ ਆਪਦਾ ਸ਼ੌਂਕ ਲੋਕਾਂ ਨੂੰ ਦਿਖਾਉਣਾ ਤਾਂ ਆਪਣੇ ਨਾਲ ਬਾਈ ਸੰਪਰਕ ਕਰ ਲਿਓ। ਆਜੋ ਫਿਰ ਗੱਲਬਾਤ ਤੇ ਬਾਈ ਦਾ ਤੁਹਾਨੂੰ ਵੱਖਰਾ ਜਿਹਾ ਸ਼ੌਂਕ ਦਿਖਾਵਾਂਗੇ। ਆਪਾਂ ਬੈਠੇ ਆ ਮੋਗਾ ਜ਼ਿਲ੍ਹੇ ਦੇ ਪਿੰਡ ਕੋਟਲਾ ਮੇਹਰ ਸਿੰਘ ਵਾਲੇ ਤੇ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ ਕਿ ਇਹਨਾਂ ਨੂੰ ਇਹ ਸ਼ੌਂਕ ਆ ਜਿਹੜਾ ਕਬੂਤਰਾਂ ਦਾ ਕਿਵੇਂ ਪਿਆ। ਤੁਸੀਂ ਆਮ ਦੇਖਿਆ ਹੋਊਗਾ ਵੀ ਬਾਜ਼ੀਆਂ ਵਾਲੇ ਕਬੂਤਰ ਹੁੰਦੇ ਆ, ਜਿਹੜੇ ਚੀਨੇ ਕਬੂਤਰ ਆਪਾਂ ਕਹਿ ਦਿੰਦੇ ਆ, ਉਹ ਬਹੁਤ Punjab ਦੇ ਵਿੱਚ ਲੋਕਾਂ ਕੋਲ ਰੱਖੇ ਆ, ਪਰ ਜਿਹੜੀ ਬਰੀਡ ਬਾਈ ਕੋਲੇ ਆ ਇਹ ਬਹੁਤ ਹੀ ਘੱਟ ਲੋਕਾਂ ਦੇ ਕੋਲ ਆਪਣੇ Punjab ਦੇ ਵਿੱਚ। ਤੇ ਇਹਦੀ ਸਾਰੀ ਗੱਲਬਾਤ ਆ ਜਿਹੜੀ ਬਾਈ ਤੋਂ ਆਪਾਂ ਜਾਣਕਾਰੀ ਲਵਾਂਗੇ। ਬਾਈ ਸੁਖਦੀਪ ਦਾ ਸਵਾਗਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜਗਮੀਤ ਬਾਈ।
ਹੋਰ ਬਾਈ ਠੀਕ ਠਾਕ ਹੋ?
ਧੰਨਵਾਦ, ਬਹੁਤ ਵਧੀਆ ਜੀ। ਤੁਸੀਂ
ਤੇ ਬਾਈ ਸਭ ਤੋਂ ਪਹਿਲਾਂ ਤਾਂ ਆਪਣੇ ਬਾਰੇ ਦੱਸਿਓ ਹਨਾ ਜੀ, ਆਪਾਂ ਕਿੱਥੇ ਬੈਠੇ ਆ, ਆਪਣਾ ਨਾਮ ਤੇ ਜਿਹੜੇ ਆਪਣੇ ਨਾਲ ਮਿੱਤਰ ਬੈਠੇ ਆ ਇਹਨਾਂ ਬਾਰੇ ਵੀ ਦੱਸਿਓ ਜੀ।
ਮੇਰਾ ਨਾਮ ਬਾਈ ਸੁਖਦੀਪ ਆ ਤੇ ਆਪਣੇ ਪਿੰਡ ਕੋਟਲਾ ਮੇਹਰ ਸਿੰਘ ਵਾਲਾ ਆਪਣਾ, ਨਾਲ ਆਪਣੇ ਮੁੰਡਾ ਆਉਣਾ ਆਪਣਾ ਮਿੱਤਰ ਆ ਇਹ ਲਧਾਈਕਿਆਂ ਤੋਂ, ਇੱਧਰ ਮਣੀ ਆ ਮੁੰਡਾ ਲਧਾਈਕਿਆਂ ਤੋਂ, ਉੱਧਰ ਸੀਪਾ ਵਾ ਭਲਾਈ ਜਾਣੇ ਤੋਂ।
ਹਾਂਜੀ ਜੀ, ਹਾਂਜੀ। ਸੀਪਾ ਭਲਾਈ ਨੇ ਤੋਂ ਬਈ, ਜਿਹਦੇ ਨਾਲ ਸਾਰੀ ਮਿੱਤਰਤਾ ਹੋਈ ਬਾਈਆਂ ਦੀ ਤੇ ਆਪਣੀ ਇਹ ਵੀਡੀਓ ਬਣੀ ਆ ਹਨਾ ਬਾਈ ਸੀਪੇ ਦੇ ਕਰਕੇ।
ਹਾਂਜੀ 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 ਬਾਈ। ਹਾਂਜੀ
ਤੇ ਬਾਈ ਸੁਖਦੀਪ, ਜੇ ਆਪਾਂ ਸ਼ੌਂਕ ਦੀ ਗੱਲ ਕਰੀਏ, ਇਹ ਕਬੂਤਰਾਂ ਦਾ ਜਿਹੜਾ ਸ਼ੌਂਕ ਆ ਇਹ ਤੁਹਾਨੂੰ ਕਦੋਂ ਪਿਆ ਸੀਗਾ ਤੇ ਕਿੱਥੋਂ ਦੇਖ ਕੇ ਤੁਸੀਂ ਕਬੂਤਰ ਰੱਖਣ ਬਾਰੇ ਸੋਚਿਆ?
ਹਾਂਜੀ ਬਾਈ ਜੀ। ਇਹ ਬਾਈ ਸਾਨੂੰ ਨਾ ਦਸ ਗਿਆਰਾਂ ਦੇ ਵਿੱਚ ਸ਼ੌਂਕ ਪਿਆ ਇਹਨਾਂ ਦਾ ਲੱਕੇ ਕਬੂਤਰਾਂ ਦਾ। ਕਿਸੇ ਦੇ ਘਰੇ ਗਏ ਸੀਗੇ, ਉੱਥੇ ਦੇਖੇ ਬਾਈ ਦੇ ਘਰੇ ਬਹੁਤ ਸੋਹਣੇ ਲੱਗੇ ਸਾਨੂੰ, ਤੇ ਬਸ ਉਦੋਂ ਬਾਅਦ ਹੀ ਉੱਥੋਂ ਦੇਖ ਕੇ ਸਾਨੂੰ ਰੱਖਣ ਦਾ ਸ਼ੌਂਕ ਜਿਹਾ ਪੈ ਗਿਆ ਸੀ।
ਹਾਂਜੀ। ਅੱਛਾ ਬਾਈ, ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ ਪਹਿਲੀ ਵਾਰੀ ਦੇਖੇ ਸੀਗੇ।
ਹਾਂਜੀ ਬਾਈ, ਹਾਂਜੀ ਬਾਈ, ਹਾਂਜੀ ਬਾਈ ਜੀ।
ਠੀਕ ਆ ਬਾਈ। ਤੇ ਉਦੋਂ ਫਿਰ ਕਿੰਨੇ ਬੱਚੇ ਜਾਂ ਕਬੂਤਰ ਲੈ ਕੇ ਆਏ ਤੁਸੀਂ ਘਰੇ ਫਿਰ?
ਉਦੋਂ ਬਾਈ ਪੰਜ ਕੁ ਜਾਨਵਰ ਲਿਆਂਦੇ ਸੀ ਪਹਿਲਾਂ ਬਾਈ ਇੰਡੀਅਨ ਦੇ, ਇੰਡੀਅਨ ਫੈਂਟਲ ਦੇ।
ਅੱਛਾ, ਇੰਡੀਅਨ ਫੈਂਟੇਲ।
ਹਾਂਜੀ।
ਠੀਕ ਆ ਬਾਈ। ਤੇ ਬਾਈ ਘ- ਘਰਦਿਆਂ ਦਾ ਕੀ ਕਹਿਣਾ ਸੀ ਉਦੋਂ, ਲੜੇ ਨਹੀਂ ਘਰਦੇ ਵੀ ਕਿਹੜੇ ਕੰਮਾਂ 'ਚ ਪੈ ਗਏ?
ਘਰ ਦੇ ਤਾਂ ਬਾਈ ਫਿਰ ਲੜਦੇ ਹੀ ਹੁੰਦੇ ਆ, ਇਹ ਤਾਂ ਗੱਲ ਹੈਗੀ ਆ ਜੀ।
ਅੱਛਾ। ਤੇ ਹੁਣ ਜੇ ਆਪਾਂ ਅੱਜ ਦੀ ਗੱਲ ਕਰੀਏ, ਕਿੰਨੀ ਤਰ੍ਹਾਂ ਦੇ ਆਪਣੇ ਕੋਲੇ ਕਬੂਤਰ ਹੈਗੇ ਤੇ ਕਿਹੜੀਆਂ ਕਿਹੜੀਆਂ ਨਸਲਾਂ ਤੁਸੀਂ ਰੱਖ ਰਹੇ ਹੋ?
ਹਾਂਜੀ ਬਾਈ। ਆਪਣੇ ਕੋਲ ਇਸ ਟਾਈਮ ਬਾਈ ਤਿੰਨ ਤਰ੍ਹਾਂ ਦੇ ਕਬੂਤਰ ਆ।
ਅੱਛਾ।
ਇੱਕ ਆਪਣੀ ਜਿਹੜੀ ਮੇਨ ਬਰੀਡ ਆ ਇੰਡੀਅਨ ਫੈਂਟਲ, ਪਹਿਲਾਂ ਤੋਂ ਪੁਰਾਣੇ ਕਬੂਤਰ ਆਪਣੇ।
ਹਾਂਜੀ। ਹੂੰ
ਉਦੋਂ ਬਾਅਦ ਆਪਣੇ ਕੋਲੇ ਅਮਰੀਕਨ ਜੰਬੋ ਫੈਂਟਲ ਆ ਗਏ ਜੀ, ਅਤੇ ਇੱਕ ਆਪਣੇ ਕੋਲੇ ਸਪਾਈਨਿਸ਼ ਚਰੀਰਾ ਕਬੂਤਰ ਆ ਜੀ, ਉਹ ਜਿਨ੍ਹਾਂ ਦੇ ਫੁੱਲ ਜੇ ਲੱਗੇ ਆ ਮੋਢਿਆਂ ਦੇ ਉੱਤੇ।
ਜੀ। ਹਾਂਜੀ, ਛੋਟੀ ਚੁੰਝ ਵਾਲੇ ਹਨਾ ਵੀ, ਚੁੰਝ ਵੀ ਬੜੀ ਸੋਹਣੀ ਹੈਗੀ ਆ।
ਹਾਂਜੀ ਬਾਈ ਜੀ। ਹਾਂ ਛੋਟੇ ਜਿਹੇ, ਹਾਂਜੀ ਬਾਈ ਜੀ, ਹਾਂਜੀ। ਅਤੇ ਹਾਂਜੀ।
ਤੇ ਇਹ ਵੀ ਤਿੰਨ ਬਰੀਡ ਹੈਗੀਆਂ ਆਪਣੇ ਕੋਲ। ਠੀਕ ਹੈ ਬਈ। ਜਿਹੜਾ ਇੰਡੀਅਨ ਫੈਂਟਲ ਆ ਬਈ, ਇਹ ਜ਼ਿਆਦਾ ਜਿਵੇਂ ਕਿੱਥੇ ਲੋਕ ਇਹਨੂੰ ਪਸੰਦ ਕਰਦੇ ਆ, ਕਿਹੜੇ ਲੋਕ ਲੈਂਦੇ ਆ ਇਹਨੂੰ, ਖਰੀਦਦੇ ਆ ਤੁਹਾਡੇ ਤੋਂ, ਕਿਹੜੇ ਏਰੀਏ ਦੇ ਵਿੱਚ ਜ਼ਿਆਦਾ ਇਹਦੀ ਡਿਮਾਂਡ ਹੈਗੀ ਆ?
ਇੰਡੀਅਨ ਫੈਂਟਲ ਦਾ ਤਾਂ ਬਾਈ ਐਂ ਆ ਵੀ Punjab ਦੇ ਵਿੱਚ ਬਹੁਤ ਜਾਣਿਆਂ ਦੇ ਰੱਖੇ ਵੇ ਆ ਅਤੇ ਇੱਥੇ ਹੀ Punjab ਦੇ ਵਿੱਚ ਹੀ ਵਿਕੀ ਜਾਂਦੇ ਆ ਆਪਣੇ ਇੱਥੇ ਜਾਨਵਰ।
ਹੂੰ। ਹਾਂਜੀ।
ਅਤੇ ਜਿਹੜੇ ਅਮਰੀਕਨ ਆ ਉਹ ਆਪਣੇ ਕੋਲੋਂ ਟਾਵੇਂ ਟਾਵੇਂ ਬੰਦੇ ਲੈ ਕੇ ਜਾਂਦੇ ਆ Punjab ਦੇ ਵਿੱਚ, ਕੁਛ ਜਿਵੇਂ ਆਪਾਂ ਬਾਹਰ ਭੇਜ ਦਿੰਦੇ ਹਾਂ ਆਪਣੇ ਅਦਰ ਸਟੇਟ ਦੇ ਵਿੱਚ।
ਠੀਕ ਹੈ ਬਾਈ।
ਹਾਂਜੀ ਬਾਈ ਜੀ।
ਤੇ ਜ਼ਿਆਦਾ ਇਹਦਾ ਬਈ ਕੀ ਪਰਪਸ ਲਈ ਲੈਂਦੇ ਲੋਕ, ਬਰੀਡਿੰਗ ਦੇ ਲਈ ਜਾਂ ਸ਼ੌਂਕ ਦੇ ਲਈ ਰੱਖਦੇ ਆ ਕਬੂਤਰ?
ਬਈ ਜ਼ਿਆਦਾਤਰ ਤਾਂ ਬੰਦੇ ਸ਼ੌਂਕ ਵਾਸਤੇ ਹੀ ਆਉਂਦੇ ਰੱਖ ਆਪਣੇ ਕੋਲੇ, ਜਿਨ੍ਹਾਂ ਨੇ ਘਰੇ ਰੱਖਣੇ ਹੁੰਦੇ।
ਹਾਂਜੀ।
ਹਾਂਜੀ ਬਾਈ। ਕੋਈ ਬੰਦੇ ਵੀ ਕਮਰਸ਼ੀਅਲ ਤੌਰ 'ਤੇ ਵੀ ਰੱਖ ਲੈਂਦੇ ਇਹਨਾਂ ਨੂੰ ਵੀ ਚਲੋ ਤੁਹਾਡੇ ਰੱਖਿਆ ਸੀ, ਤੁਹਾਤੋਂ ਮੁੱਲ ਲਿਆ ਸੀ, ਗਾਂਹ ਵੇਚ ਦਿਆਂਗੇ।
ਠੀਕ ਹੈ ਬਾਈ। ਹਾਂਜੀ।
ਹਾਂਜੀ ਬਾਈ ਜੀ।
ਬਾਈ ਜਿਹੜੇ ਆਮ ਜਿਨ੍ਹਾਂ ਨੂੰ ਲੱਕੀ ਕਬੂਤਰ ਕਹਿ ਦਿੰਦੇ ਆਪਾਂ ਹਨਾ, ਪਹਿਲਾਂ ਹੁੰਦੇ ਸੀਗੇ, ਹੁਣ ਵੀ ਕਈ ਲੋਕਾਂ ਕੋਲੇ ਆ, ਉਹਦਾ ਆਪਾਂ ਦੇਖਦੇ ਹਾਂ ਵੀ ਆਮ ਜਿਹੇ ਰੇਟ ਤੇ ਲੋਕ ਵੇਚੀ ਜਾਂਦੇ ਆ, ਮੇਲਿਆਂ ਮੂਲਿਆਂ ਤੇ ਵੀ ਆਪਾਂ ਦੇਖਦੇ ਹਾਂ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ।
ਜਿਹੜੀਆਂ ਤੁਹਾਡੇ ਕੋਲ ਇਹ ਬਰੀਡ ਹੈਗੀਆਂ, ਇਹ ਬਹੁਤ ਘੱਟ ਦੇਖਣ ਨੂੰ ਮਿਲਦੀਆਂ, ਇਹਨਾਂ ਦਾ ਰੇਟ ਦਾ ਉਹਨਾਂ ਨਾਲੋਂ ਕਿੰਨਾ ਕੁ ਫਰਕ ਹੁੰਦਾ ਬਾਈ?
ਰੇਟ ਦਾ ਤਾਂ ਬਾਈ ਜ਼ਿਆਦਾ ਹੀ ਫਰਕ ਹੁੰਦਾ ਇਹਨਾਂ ਦਾ ਜੀ।
ਅੱਛਾ, ਠੀਕ ਹੈ ਜੀ, ਸ਼ੌਂਕੀ ਬੰਦਾ ਹੀ ਖਰੀਦਦਾ ਫਿਰ ਇਹ।
ਹਾਂਜੀ ਬਾਈ। ਹਾਂ, ਇਹਨਾਂ ਨੂੰ ਸ਼ੌਂਕੀ ਬੰਦੇ ਖਰੀਦੂ ਬਾਈ ਜੀ।
ਠੀਕ ਹੈ। ਇਹਨਾਂ ਦੇ ਵਿੱਚ ਬਈ ਕੋਈ ਲਾਈਨਾਂ ਵੀ ਹੁੰਦੀਆਂ, ਜੇ ਆਪਾਂ ਗੱਲ ਕਰੀਏ ਵੀ ਆਹ ਲਾਈਨ ਦੇ ਕਬੂਤਰ ਆ, ਜਾਂ ਆਮ ਹੀ ਜਿਵੇਂ ਬੱਚੇ ਕਢਾਈ ਜਾਂਦੇ ਵੇਚੀ ਜਾਂਦੇ ਆ?
ਨਹੀਂ ਬਾਈ, ਇਹਨਾਂ ਦੇ ਲਾਈਨਾਂ ਦਾ ਹੀ ਹੁੰਦਾ ਇਹਨਾਂ ਦੇ ਜ਼ਿਆਦਾਤਰ ਤਾਂ। ਜਿਵੇਂ ਆਪਾਂ ਲਏ ਆ ਜਿਹੜੇ ਬੰਦੇ ਤੋਂ, ਉਹਦੇ ਕੋਲੇ ਆਪਦੀ ਲਾਈਨ ਹੈਗੀ ਆ, ਫਿਰ ਆਪਾਂ ਉਹ ਤੋਂ ਲਏ ਆ।
ਹਾਂਜੀ।
ਉਹ ਫਿਰ ਜਿੱਦਾਂ ਜਿੱਦਾਂ ਬੰਦਾ ਬਰੀਡ ਕਰੀ ਜਾਂਦਾ, ਉੱਦਾਂ ਉੱਦਾਂ ਆਪਦੀਆਂ ਇਹਨਾਂ ਨੂੰ ਲਾਈਨ ਬਣੀ ਜਾਂਦੀ ਵਧੀਆ ਤਰੀਕੇ ਨਾਲ।
ਠੀਕ ਹੈ। ਹੂੰ।
ਜਿਵੇਂ ਵਧੀਆ ਜਾਨਵਰ ਹੋ ਜਾਂਦੇ ਆ ਤਿਆਰ ਜਿਹਦੇ ਕੋਲੇ, ਉਹ ਫਿਰ ਆਪਦੀ ਲਾਈਨ ਚਲਾ ਲੈਂਦਾ ਜੀ।
ਤੁਹਾਡੇ ਕੋਲੇ ਕਿਹੜੀ ਜ਼ਿਆਦਾ ਬਈ ਲਾਈਨ ਦੇ ਹੈਗੇ?
ਮੇਰੇ ਕੋਲੇ ਜੀ ਜ਼ਿਆਦਾ ਐਸ ਕੇ ਲਾਈਨ ਦੇ ਆ ਸਾਰੇ ਜਾਨਵਰ, ਉਹਨਾਂ ਨੇ ਬਾਹਰੋਂ ਇੰਪੋਰਟ ਕਰਾਏ ਵੇ ਆ।
ਹਾਂਜੀ।
ਅਤੇ ਐਸ ਕੇ ਤੋਂ ਆਪਣਾ ਮਿੱਤਰ ਆ ਜੀ ਉੱਧਰੋਂ ਚੇਨਈ ਤੋਂ, ਸੰਤੋਸ਼ ਸੀ ਨਾਈਨ ਲੋਫਟ ਵਾਲਾ, ਉਹਦੇ ਕੋਲੋਂ ਆਪਾਂ ਨੂੰ ਕੋਲੇ ਆਏ ਵੇ ਆ ਜਾਨਵਰ ਸਾਰੇ ਜੀ, ਟੋਟਲ ਜਿੰਨੇ ਵੀ ਆ।
ਹੂੰ। ਜੀ। ਸੀ ਨਾਈਨ ਦੇ।
ਹਾਂ, ਸੀ ਨਾਈਨ ਲੋਫਟ ਵਾਲੇ ਜੀ।
ਠੀਕ ਹੈ ਬਾਈ। ਜਿਹੜੀ ਬਾਈ ਲਾਈਨ ਹੁੰਦੀ ਹੈ, ਜਿਵੇਂ ਤੁਸੀਂ ਸੀ ਨਾਈਨ ਦੀ ਗੱਲ ਕੀਤੀ ਆ, ਇੱਕ ਆਮ ਜਾਨਵਰ ਹੋ ਗਿਆ ਹਨਾ, ਫਰਕ ਹੁੰਦਾ ਬਈ ਇਹਦੇ 'ਚ ਪਿਓਰਟੀ ਦਾ ਜਾਂ ਜਾਨਵਰ ਦੀ ਹੈਲਥ ਦਾ ਫਰਕ ਹੁੰਦਾ ਇਹਦੇ 'ਚ?
ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ ਬਾਈ, ਜਾਨਵਰ ਦਾ ਫਰਕ ਹੁੰਦਾ ਵਾ। ਜਿਵੇਂ ਆਪਣੇ ਕੋਲ ਜੰਬੋ ਅਮੈਰੀਕਨ, ਇਹਨਾਂ ਦੀ ਟੇਲ ਦੀ ਲੰਬਾਈ ਵੀ ਜ਼ਿਆਦਾ ਹੁੰਦੀ ਹੈ, ਸਾਈਜ਼ ਵੀ ਵੱਡਾ ਹੁੰਦਾ ਜੀ ਇਹਨਾਂ ਦਾ।
ਜੀ।
ਹਾਂਜੀ, ਕਲਰ ਦਾ ਵੀ ਆ ਜਾਂਦੇ ਇਹਨਾਂ ਦੇ ਵਿੱਚ।
ਠੀਕ ਹੈ ਬਾਈ।
ਹਾਂਜੀ ਬਾਈ ਜੀ। ਬਾਕੀ ਇਹਨਾਂ 'ਚੋਂ ਕਲਰ ਵੀ ਜ਼ਿਆਦਾ ਆਉਂਦੇ ਆ, ਜੋ ਲਾਈਨ ਦੇ ਕਬੂਤਰਾਂ ਨੂੰ ਪਤਾ ਹੁੰਦਾ ਵੀ ਇਹਦੇ ਮਾਂ ਪਿਓ ਗਾਂ ਦੀਆਂ ਸਾਰੇ ਪ੍ਰੋਪਰ ਜੀ।
ਤੇ ਹੂੰ। ਅੱਛਾ, ਜਿਹੜੇ ਜਿਵੇਂ ਬਈ ਕਲਰ ਦੀ ਹੁੰਦੀ ਹੈ, ਵੱਖ-ਵੱਖ ਸਮੇਂ ਤੇ ਡਿਮਾਂਡ ਰਹਿੰਦੀ ਹੈ, ਕਦੇ ਕੋਈ ਰੰਗ ਪਸੰਦ ਕਰਦੇ ਲੋਕ ਹਨਾ, ਕਦੇ ਕੋਈ, ਫਿਰ ਇਹ ਰੰਗ ਤੁਸੀਂ ਕਿਵੇਂ ਤਿਆਰ ਕਰਦੇ ਹੋ?
ਹਾਂਜੀ ਬਾਈ ਜੀ।
ਜੋੜੀਆਂ ਲਾ ਕੇ ਹੋ ਜਾਂਦਾ ਜਾਂ ਪਿੱਛੋਂ ਹੀ ਰੰਗ ਉਹ ਤੁਰਿਆ ਆਉਂਦਾ ਜੀ?
ਜ਼ਿਆਦਾਤਰ ਤਾਂ ਬਾਈ ਜੋੜੀਆਂ ਲਾ ਕੇ ਹੀ ਰੰਗ ਬਣ ਜਾਂਦੇ ਆ ਵੀ।
ਅੱਛਾ।
ਬਾਕੀ ਇਹਨਾਂ ਦੇ ਕਲਰ ਦਾ ਵੀ ਹੁੰਦਾ, ਜੈਨੇਟਿਕ ਦਾ, ਆਪਾਂ ਨੂੰ ਪਤਾ ਵੀ ਇਹਨਾਂ ਦੇ ਮਾਂ ਪਿਓ ਕਿਹੜੇ ਆ, ਉਹਨਾਂ ਦੇ ਦਾਦਾ ਦਾਦੀ ਕਿਹੜੇ ਆ, ਪੜਦਾਦਾ ਕਿਹੜਾ ਹੈ ਨਾ ਇਹਨਾਂ ਦਾ।
ਹੂੰ।
ਉਹ ਸਾਰਾ ਆਪਾਂ ਨੂੰ ਇਹਨਾਂ ਦਾ ਜੋ ਵੀ ਆਪਣੇ ਕੋਲ ਜਾਨਵਰ ਆਏ ਵੀ ਅਸੀਂ ਨਾਈਨ ਤੋਂ, ਉਹ ਸਾਰਿਆਂ ਦਾ ਆਪਾਂ ਨੂੰ ਮਾਂ ਪਿਓ ਦੇ ਕਲਰ ਦਾ ਪਤਾ, ਇਕੱਲੇ ਇਕੱਲੇ ਜੋੜੇ ਦਾ ਵੀ ਕੀ ਪਿਓ ਆ, ਕੀ ਮਾਂ ਇਹਨਾਂ ਦਾ।
ਹਾਂਜੀ। ਅੱਛਾ, ਉਵੇਂ ਫਿਰ ਤੁਸੀਂ ਜੋੜੀਆਂ ਮਿਲਾਉਣੇ ਹੋ?
ਹਾਂ, ਉੱਦਾਂ ਕਲਰ ਲੈਣ ਵਾਸਤੇ ਆਪਾਂ ਉਵੇਂ ਲਾ ਸਕਦੇ ਹਾਂ ਆਪਾਂ ਇਹਨਾਂ ਨੂੰ, ਅਤੇ ਉਵੇਂ ਹੀ ਕਲਰ ਨਿਕਲੂਗਾ ਜਿਹੜੇ ਆਪਣੇ ਕੋਲੋਂ ਜਾਨਵਰ ਆ।
ਅੱਛਾ।
ਜਿਹੜਾ ਆਪਾਂ ਉਮੀਦ ਕਰਾਂਗੇ ਨਾ ਵੀ ਇਹ ਤੋਂ ਆਹ ਕਲਰ ਆਊਗਾ, ਉੱਦਾਂ ਹੀ ਆਉਂਦੇ ਆਪਣੇ ਕੋਲੇ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਇਹਦੇ 'ਚ ਬਾਈ ਇਨਬਰੀਡਿੰਗ ਵੀ ਹੁੰਦੀ ਹੈ ਕਬੂਤਰਾਂ ਦੇ ਵਿੱਚ, ਉਹਦਾ ਖਿਆਲ ਰੱਖਣਾ ਪੈਂਦਾ ਹੈ ਕੋਈ ਚੱਕਰ?
ਹਾਂ ਬਾਈ, ਪੂਰਾ ਹੀ ਖਿਆਲ ਰੱਖਣਾ ਪੈਂਦਾ ਇਹਨਾਂ ਬਰੀਡਿੰਗ ਦਾ ਤਾਂ ਜੀ।
ਅੱਛਾ ਜੀ।
ਹਾਂਜੀ ਬਾਈ।
ਠੀਕ ਹੈ ਬਾਈ। ਜੇ ਬਈ ਇਹਨਾਂ ਦੀ ਖੁਰਾਕ ਦੀ ਗੱਲ ਕਰੀਏ, ਆਮ ਕਬੂਤਰ ਆਪਣੇ ਘਰਾਂ ਦੇ ਵਿੱਚ ਹੁੰਦੇ ਆ, ਸਾਰਾ ਕੁਝ ਹੀ ਪਾ ਦਿੰਦੇ ਆਪਾਂ ਹਨਾ, ਇਹਨਾਂ ਨੂੰ ਫਿਰ ਤੁਸੀਂ ਕੋਈ ਵੱਖਰੀ ਖੁਰਾਕ ਦਿੰਦੇ ਹੋ ਜਾਂ ਜਿਵੇਂ ਕੋਈ ਹੋਰ ਡਾਈਟ ਦੇ ਵਿੱਚ ਕੀ ਕੀ ਦਿੰਦੇ ਹੋ ਫਿਰ ਇਹਨਾਂ ਨੂੰ?
ਹਾਂਜੀ ਬਾਈ ਜੀ।
ਖੁਰਾਕ ਵੱਖਰੀ ਤਾਂ ਹੈ ਨਹੀਂ ਬਈ, ਆਪਣੀ ਨੋਰਮਲੀ ਇੱਧਰੋਂ ਜਿਹੜਾ ਆਪਣੇ ਚੱਲਦਾ ਵਾ, ਜਿਵੇਂ ਦਾਲਾਂ ਹੋ ਜਾਂਦੀਆਂ ਦੋ ਤਿੰਨ ਤਰ੍ਹਾਂ ਦੀਆਂ, ਮੱਕੀ ਹੋ ਗਈ, ਕਣਕ ਹੋ ਗਈ ਜੀ, ਛੋਲੇ ਹੋ ਗਏ ਜਿਵੇਂ, ਅਤੇ ਜਵਾਰ ਬਾਜਰਾ ਹੋ ਗਿਆ, ਇੱਦਾਂ ਹੀ ਸਾਰਾ ਕੁਛ ਆਪਾਂ ਦਿੰਦੇ ਇਹਨਾਂ ਨੂੰ ਜੀ।
ਹਾਂਜੀ, ਠੀਕ ਹੈ।
ਹਾਂਜੀ।
ਜਿਵੇਂ ਆਪਾਂ ਪਿੱਛੇ ਦੇਖ ਰਹੇ ਹਾਂ ਬਈ, ਅਲੱਗ-ਅਲੱਗ ਕੇਜ ਬਣਿਆ ਹਨਾ ਤੁਹਾਡੇ, ਸਾਰਾ ਸੈਟਅਪ ਇੱਥੇ, ਫਿਰ ਕੱਲੀ ਕੱਲੀ ਜੋੜੀ ਨੂੰ ਅਲੱਗ-ਅਲੱਗ ਦਾਣੇ ਪਾਉਣੇ ਪੈਂਦੇ ਇਹਨਾਂ ਨੂੰ ਸਾਰਿਆਂ ਨੂੰ, ਸਮਾਂ ਵੀ ਬਹੁਤ ਲੱਗਦਾ ਹੋਊਗਾ ਹਨਾ?
ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ, ਇਕੱਲੇ ਇਕੱਲੇ ਨੂੰ। ਹਾਂ, ਸਮਾਂ ਤਾਂ ਫਿਰ ਲੱਗਦਾ ਹੀ ਬਾਈ ਇਕੱਲੇ ਇਕੱਲੇ ਜਾਨਵਰ 'ਤੇ, ਮੰਨ ਕੇ ਚੱਲੋ ਇੱਕ 'ਤੇ ਪੰਜ ਸੱਤ ਮਿੰਟ ਤਾਂ ਲੱਗ ਹੀ ਜਾਂਦੇ ਆ ਜੀ।
ਅੱਛਾ, ਸਾਰਾ ਦਿਨ ਫਿਰ ਇਸੇ ਕੰਮ ਤੇ ਹੀ ਹੋ ਤੁਸੀਂ, ਜਾਨਵਰਾਂ ਦੀ ਸੰਭਾਲ ਪੂਰੀ ਕਰਦੇ ਹੋ?
ਹਾਂਜੀ। ਨਹੀਂ, ਸ਼ਾਮ ਨੂੰ ਦੋ ਕੁ ਘੰਟੇ ਬਾਈ, ਢਾਈ ਤਿੰਨ ਘੰਟੇ ਬਸ ਮੰਨ ਕੇ ਚੱਲੋ ਜੀ।
ਅੱਛਾ, ਇੱਕ ਟਾਈਮ ਹੀ ਪਾਉਣੇ ਦਾਣੇ?
ਇੱਕ ਟਾਈਮ ਦਾਣਾ ਪਾਉਂਦੇ ਜੀ ਆਪਾਂ।
ਠੀਕ ਹੈ ਬਾਈ। ਪਾਣੀ ਪੂਣੀ ਵੀ ਵਿੱਚ ਹੀ ਰੱਖਣਾ ਪੈਂਦਾ ਇਹਨਾਂ ਦੇ?
ਹਾਂਜੀ ਬਾਈ, ਪਾਣੀ ਪੂਣੀ ਸਾਰਾ ਵਿੱਚ, ਕਈ ਵਾਰੀ ਬਾਹਰ ਵੀ ਛੱਡ ਲਈਦਾ ਨਵਾਉਣ ਨਹਾਉਣ ਨਹਾਉਣ ਵਾਸਤੇ ਇਹਨਾਂ ਨੂੰ, ਕਦੇ ਛੱਡ ਲਈਦਾ ਬਾਹਰ।
ਹੂੰ। ਤੇ ਬਾਈ ਇਹਨਾਂ ਦੇ ਵਿੱਚ ਬਿਮਾਰੀਆਂ ਦਾ ਕਿੰਨਾ ਕੁ ਹੁੰਦਾ, ਜਿਵੇਂ ਵੈਕਸੀਨ ਵੀ ਹੁੰਦੀ ਹੈ ਕਬੂਤਰਾਂ ਦੀ ਕੋਈ, ਜਾਂ ਕੋਈ ਬਿਮਾਰੀ ਆਉਂਦੀ ਹੈ ਇਹਨਾਂ ਨੂੰ ਜ਼ਿਆਦਾ ਜਿਹਦੇ ਤੋਂ ਖਿਆਲ ਰੱਖਣਾ ਪੈਂਦਾ?
ਹਾਂਜੀ ਬਾਈ, ਇਹਨਾਂ ਨੂੰ ਜ਼ਿਆਦਾਤਰ ਤਾਂ ਘੁੰਮਣੀ ਦੀ ਬਿਮਾਰੀ ਆਉਂਦੀ ਹੈ, ਇੱਕ ਕੈਂਕਰ ਦੀ ਬਿਮਾਰੀ ਆਉਂਦੀ ਹੈ ਜੀ।
ਅੱਛਾ ਜੀ।
ਹਾਂਜੀ ਬਾਈ, ਉਹਨਾਂ ਦਾ ਪੂਰਾ ਹੀ ਖਿਆਲ ਰੱਖਣਾ ਪੈਂਦਾ ਜੀ।
ਵੈਕਸੀਨ ਵੀ ਹੁੰਦੀ ਉਹਦੀ ਕੋਈ?
ਹਾਂ, ਵੈਕਸੀਨ ਆਉਂਦੀ ਹੈ ਬਾਈ ਜੀ ਪ੍ਰੋਪਰ ਜੀ, ਆਪਣੇ ਕੀਤੀ ਹੁੰਦੀ ਹੈ ਸਾਰੇ ਜਾਨਵਰਾਂ ਦੀ ਜੀ।
ਠੀਕ ਹੈ ਬਾਈ। ਅੱਛਾ ਜੀ।
ਹਾਂਜੀ ਬਾਈ।
ਜਿਵੇਂ ਬਈ ਆਪਾਂ ਤੁਸੀਂ ਦੱਸਿਆ ਵੀ ਸ਼ੌਂਕ ਹੁੰਦਾ ਲੋਕਾਂ ਨੂੰ ਹਨਾ, ਚੀਨੇ ਕਬੂਤਰ ਦਾ ਬਾਜ਼ੀਆਂ ਛੱਡਦੇ ਆ, ਚਲੋ ਉਸ ਮਕਸਦ ਲਈ ਰੱਖਦੇ ਆ।
ਹਾਂਜੀ ਬਾਈ ਜੀ।
ਇਹ ਫਿਰ ਜਦੋਂ ਸ਼ੌਂਕ ਹੈਗਾ, ਜੇ ਆਪਾਂ ਘਰੇ ਰੱਖਣੇ ਆ, ਮੰਨ ਲਓ ਉੱਡ ਕੇ ਕਿਤੇ ਦੂਰ ਤਾਂ ਨਹੀਂ ਜਾਂਦੇ, ਘਰੇ ਘਰੇ ਰਹਿੰਦੇ ਆ?
ਨਹੀਂ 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 ਬਾਈ, ਘਰੇ ਘਰੇ ਜੀ। ਆਹ ਆਪਣੇ ਜੇ ਆਪਾਂ ਥੱਲੇ ਵੀ ਛੱਡੀਏ, ਦੋ ਨੰਬਰ ਵਾਲੇ ਕੇਜ 'ਚ ਨਹੀਂ ਜਾਂਦੇ ਬਾਈ ਇਹ। ਹਾਂਜੀ ਬਾਈ।
ਅੱਛਾ, ਉੱਥੇ ਹੀ ਰਹਿੰਦੇ ਆ।
ਹਾਂ, ਥੱਲੇ ਥੱਲੇ ਚੱਕ ਹੀ ਛੱਡਣੇ ਪੈਣੇ ਆਪਾਂ ਨੂੰ।
ਠੀਕ ਹੈ ਬਈ।
ਹਾਂਜੀ ਬਾਈ ਜੀ।
ਜੇ ਮੰਨ ਲਓ ਕਿਸੇ ਨੇ ਤੁਹਾਡੇ ਤੋਂ ਲੈਣਾ ਕੋਈ ਬੱਚਾ, ਜੋੜੀ, ਜਾਂ ਕੀ ਹੁੰਦਾ ਆਪਣਾ ਬਰੀਡਿੰਗ ਦਾ ਜਾਂ ਮਾਰਕੀਟਿੰਗ ਦਾ ਤਰੀਕਾ ਕੀ ਆ ਆਪਣਾ, ਕਿਵੇਂ ਤੁਸੀਂ ਦਿੰਦੇ ਹੋ ਫਿਰ ਬੱਚੇ?
ਆਪਾਂ ਜ਼ਿਆਦਾਤਰ ਤਾਂ ਬਾਈ ਬੱਚਾ ਹੀ ਸੇਲ ਕਰਦੇ ਹਾਂ, ਵੱਡੀ ਜੋੜੀ ਨਹੀਂ ਆਪਾਂ ਕੋਈ ਵੀ ਸੇਲ ਕਰਦੇ ਗੇ, ਬੱਚਾ ਹੀ ਦੇਵਾਂਗੇ ਜਿਹੜੇ ਬੰਦੇ ਨੂੰ ਵੀ ਚਾਹੀਦੇ ਹੋਏ।
ਹੂੰ, ਠੀਕ ਹੈ ਜੀ।
ਹਾਂਜੀ ਬਾਈ ਜੀ।
ਲਓ ਬਈ ਦੋਸਤੋ, ਬਾਈ ਹੋਰਾਂ ਦਾ ਸ਼ੌਂਕ ਆ ਹਨਾ ਬਹੁਤ ਵਧੀਆ। ਜਿੰਨੇ ਜਾਨਵਰ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਰਹੇ ਹੋ, ਨਾਲ ਸ਼ਾਰਟ ਚੱਲ ਰਹੇ ਆ, ਬਾਈ ਕੋਲੇ ਵਧੀਆ ਪਿਓਰਿਟੀ ਦੇ ਵਿੱਚ ਆ, ਚੰਗੀ ਲਾਈਨ ਦੇ ਜਾਨਵਰ ਹੈਗੇ ਆ। ਕੋਟਲਾ ਮੇਹਰ ਸਿੰਘ ਵਾਲਾ ਪਿੰਡ ਆ। ਤੇ ਆਪਣਾ ਬਈ ਪੇਜ ਕੀ ਨਾਂ ਤੇ ਬਣਿਆ ਜੀ?
ਆਪਣਾ ਬਾਈ ਇੰਸਟਾਗ੍ਰਾਮ ਪੇਜ ਆ ਬਰਾੜ ਲੋਫਟ ਕੋਟਲਾ ਜੀ।
ਅੱਛਾ ਜੀ।
ਹਾਂਜੀ ਬਾਈ ਜੀ।
ਹੁਣ ਤੱਕ ਬਈ ਕਿੰਨੇ ਕੁ ਜਾਨਵਰ ਤੁਸੀਂ ਦੇ ਚੁੱਕੇ ਹੋ ਲੋਕਾਂ ਨੂੰ ਤੇ ਕਿੱਥੇ ਕਿੱਥੇ ਆਪਣੇ ਦਿੱਤੇ ਹੋਏ ਕਬੂਤਰ ਹੈਗੇ ਇਸ ਟਾਈਮ?
Punjab 'ਚ ਤਾਂ ਜੀ ਆਪਣੇ ਤਕਰੀਬਨ ਜਿੰਨੇ ਵੀ ਹੈਗੇ ਆ ਬਰੀਡਰ ਤਕਰੀਬਨ ਹੋਣਗੇ ਹੀ ਹਰ ਇੱਕ ਬੰਦੇ ਕੋਲੇ ਆਪਣੇ ਜੀ।
ਹੂੰ
ਅਤੇ ਬਾਹਰ ਆਪਾਂ ਜਿਵੇਂ ਕੇਰਲਾ ਵੀ ਭੇਜਿਆ ਜੀ, ਉੱਤਰਾਖੰਡ ਵੀ ਭੇਜਿਆ ਆਪਾਂ ਜੀ, ਜੰਮੂ ਵੀ ਭੇਜਦੇ ਰਹਿੰਦੇ ਹਾਂ, ਦਿੱਲੀ ਵੀ ਜਾਂਦੇ ਆ ਆਮ ਹੀ ਜੀ, ਯੂਪੀ 'ਚ ਵੀ ਬਹੁਤ ਵਾਰ ਭੇਜਿਆ ਜੀ, ਅਸਾਮ ਵੀ ਭੇਜਿਆ ਆਪਾਂ ਜੀ।
ਹੂੰ। ਅੱਛਾ। ਅੱਛਾ ਜੀ।
ਹਾਂਜੀ ਬਾਈ ਜੀ।
ਮੰਨ ਲਓ ਅੱਜ ਤੁਹਾਨੂੰ ਕੋਈ ਆਰਡਰ ਕਰਦਾ ਵੀ, ਫਿਰ ਡਿਲੀਵਰੀ ਦਾ ਆਲ india ਦੇ ਹੈਗਾ ਆਪਣੇ ਕੋਲੇ?
ਹਾਂ, ਡਿਲੀਵਰੀ ਆਲ india ਹੈਗੀ ਆ ਜੀ, ਕੋਈ ਚੱਕਰ ਨਹੀਂ ਗਾ ਜੀ।
ਠੀਕ ਹੈ ਜੀ। ਉਹ ਸਹੀ ਜਾਨਵਰ ਅਗਲੇ ਕੋਲੇ ਪਹੁੰਚ ਜੂਗਾ, ਤੁਹਾਡੀ ਜ਼ਿੰਮੇਵਾਰੀ ਤੇ।
ਹਾਂਜੀ ਹਾਂਜੀ ਹਾਂਜੀ, ਉਹ ਸਹੀ ਜਾਨਵਰ ਆਪਣੀ ਘਰ ਤੱਕ ਪਹੁੰਚਣ ਤੱਕ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ ਵੀ ਸਹੀ ਜਾਊਗਾ।
ਅੱਛਾ।
ਅਤੇ Punjab ਦੇ ਵਿੱਚ ਜੇ ਤਾਂ ਕਿਸੇ ਨੇ ਘਰੇ ਡਿਲੀਵਰੀ ਲੈਣੀ ਆ ਤਾਂ ਘਰੇ ਵੀ ਕਰਾਈ ਦੀ ਆ ਵੀ, ਕਈ ਵੀਰ ਭਰਾ ਹੁੰਦੇ ਬਾਹਰੋਂ ਕਹਿੰਦੇ ਵੀ ਘਰੇ ਛੱਡੋ, ਉਹ ਘਰੇ ਛੱਡ ਆਈਦੇ, ਨਹੀਂ ਬਾਈ ਬੱਸ ਜਾਂ ਜਿਵੇਂ ਕੋਈ ਹੋਰ ਕੋਈ ਜਾਂਦਾ ਉੱਧਰਲੀ ਸਾਈਡ ਬੰਦਾ ਆਪਣਾ ਲਿਆ ਜੀ, ਉਹਦੇ ਰਾਹੀਂ ਪਹੁੰਚਦੇ ਕਰ ਦਿੰਦੇ ਜੀ।
ਹੂੰ ਹੂੰ। ਠੀਕ ਹੈ ਬਾਈ।
ਹਾਂਜੀ ਬਾਈ ਜੀ।
ਤੇ ਜਿਵੇਂ ਵਿਦੇਸ਼ਾਂ ਦੇ ਵਿੱਚ ਵੀ ਬਈ ਜਾਂਦਾ ਹੈਗਾ ਸਿਸਟਮ ਕੋਈ, ਕਿ india india 'ਚ ਹੀ ਆਪਣੇ?
ਨਹੀਂ, ਵਿਦੇਸ਼ਾਂ ਦੇ ਵਿੱਚ ਨਹੀਂ ਬਾਈ ਆਪਣੇ ਜਾਣ ਦਾ ਹੈਗਾ ਪ੍ਰਬੰਧ ਜੀ ਕੋਈ।
ਅੱਛਾ, ਇੱਥੇ india 'ਚ ਕਿਤੇ ਮਰਜ਼ੀ ਮੰਗਾ ਸਕਦਾ।
ਹਾਂਜੀ, ਡਿਮਾਂਡ ਬਹੁਤ ਆ ਰਹੀ ਆ ਬੰਦਿਆਂ ਦੀ ਵੀ ਜਦੋਂ ਵੀਡੀਓ ਵਗੈਰਾ ਪਾਈ ਦੀ ਆ ਅਤੇ ਪਰ ਵਿਦੇਸ਼ਾਂ 'ਚ ਨਹੀਂ ਬਾਈ।
ਹੂੰ। ਹਜੇ ਤੱਕ ਕੋਈ ਨਹੀਂ ਬਣਿਆ ਹਨਾ?
ਨਹੀਂ ਜੀ ਨਹੀਂ।
ਠੀਕ ਹੈ ਬਾਈ।
ਹਾਂਜੀ
ਜਿਵੇਂ ਤੁਹਾਨੂੰ ਕੋਈ ਹੁਣ ਆਰਡਰ ਕਰਦਾ, ਫਿਰ ਤੁਸੀਂ ਆਪਦੇ ਸਾਰਾ ਭੇਜਦੇ ਹੋ ਆਪਦੀ ਜ਼ਿੰਮੇਵਾਰੀ ਤੇ, ਪੈਕਿੰਗ ਵਗੈਰਾ ਕਰਕੇ ਅਗਲੇ ਕੋਲੇ ਪਹੁੰਚ ਜਾਂਦਾ।
ਹਾਂਜੀ ਬਾਈ ਜੀ। ਹਾਂਜੀ,
ਕਿੰਨੇ ਦਿਨਾਂ 'ਚ ਬਈ ਜਾ ਵੜਦਾ ਜਾਨਵਰ?
ਵੱਧ ਤੋਂ ਵੱਧ ਬਾਈ ਦੋ ਦਿਨ ਆਪਣੇ india ਦੇ ਵਿੱਚ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ
ਜਿਵੇਂ ਤੁਸੀਂ ਫਿਰ ਕੇਰਲਾ ਦੀ ਗੱਲ ਕੀਤੀ ਹੈ ਜਾਂ ਹੋਰ ਸਟੇਟਾਂ 'ਚ ਜਾਂਦੇ ਹੋ ਹਨਾ, ਉੱਥੇ ਫਿਰ ਬਈ ਆਪ ਵੀ ਜਾਂਦੇ ਹੋਵੋਗੇ ਉਹ ਬੰਦਿਆਂ ਕੋਲੇ ਜਿਨ੍ਹਾਂ ਨਾਲ ਬਰੀਡਿੰਗ ਸੈਟਅਪ ਬਣੇ ਜਿਨ੍ਹਾਂ ਦੇ?
ਹਾਂਜੀ ਬਾਈ ਜੀ। ਹਾਂਜੀ ਹਾਂਜੀ ਬਾਈ ਜੀ, ਜਾਂਦੇ ਰਹੀਦਾ। ਹਾਂਜੀ ਹਾਂਜੀ ਬਾਈ, ਜਾਂਦੇ ਰਹੀਦਾ ਜੀ ਉੱਥੇ।
ਠੀਕ ਹੈ ਬਾਈ। ਸੋ ਠੀਕ ਹੈ ਬਾਈ, ਹੋਰ ਕੋਈ ਗੱਲਬਾਤ ਜਿਹੜੀ ਤੁਸੀਂ ਦੱਸਣੀ ਚਾਹੋ ਇਹਨਾਂ ਬਾਰੇ, ਜਿਹੜੀ ਖਾਸ ਗੱਲ ਹੋਵੇ ਹਨਾ?
ਖਾਸ ਤਾਂ ਬਾਈ ਐਂ ਆ ਜੀ, ਇੱਕ ਨਾ ਬੰਦੇ ਜਿਵੇਂ ਵੀ ਨਾਂ ਲੈ ਕੇ ਸੇਲ ਕਰੀ ਜਾਂਦੇ ਆਪਣੇ Punjab ਦੇ ਜ਼ਿਆਦਾਤਰ ਬੰਦੇ, ਤੇ ਉਹ ਬਚਨ ਉਹਨਾਂ ਬੰਦਿਆਂ ਤੋਂ, ਉਹ ਨਾਂ ਲੈ ਦਿੰਦੇ ਸੀ ਨਾਈਨ ਤੋਂ ਆਏ ਆ, ਐਸ ਕੇ ਤੋਂ ਆਏ ਆ।
ਅੱਛਾ। ਹੂੰ।
ਤੁਸੀਂ ਜਾਂ ਤਾਂ ਉਹਨਾਂ ਦੇ ਘਰੇ ਦੇਖੋ ਜਾ ਕੇ, ਐਸ ਕੇ ਦੀ ਰਿੰਗ ਹੈਗੀ ਆ ਜਾਂ ਸੀ ਨਾਈਨ ਦੀ ਰਿੰਗ ਹੈਗੀ ਆ, ਜਾਂ ਜਿਹੜੇ ਬੰਦਿਆਂ ਦਾ ਉਹ ਨਾਂ ਲੈ ਰਹੇ ਵੀ ਇਹ ਤੋਂ ਲਏ ਅਸੀਂ, ਜਾਂ ਉਹਦੇ ਕੋਲੇ ਜਿਹੜੇ ਜਾਨਵਰ ਆ ਬਈ ਤੂੰ ਦਿਖਾ ਸਾਨੂੰ ਉਹਨਾਂ ਦੇ ਵੀ ਰਿੰਗ ਪਾਈ ਆ, ਇਹਨਾਂ ਦੇ ਰਿੰਗ ਪਾਈ ਹੁੰਦੀ ਆ।
ਅੱਛਾ। ਹੂੰ। ਅੱਛਾ, ਜਿਹੜੀ ਮੇਨ ਨਿਸ਼ਾਨੀ ਹੁੰਦੀ ਆ।
ਹਾਂ, ਇਹਨਾਂ ਦੇ ਤਕਰੀਬਨ ਸਾਰੇ ਜਾਨਵਰਾਂ ਦੇ ਰਿੰਗ ਪਾਈ ਹੁੰਦੀ ਆ, ਆਪਾਂ ਵੀ ਜਿਹੜੇ ਸੇਲ ਕਰਦੇ ਉਹਨਾਂ ਦੇ ਵੀ ਰਿੰਗ ਪਾਈ ਹੁੰਦੀ ਆ।
ਅੱਛਾ ਬਾਈ।
ਹਾਂਜੀ, ਤੇ ਉਹ ਬਸ ਆਪਣੇ ਲੋਕ ਕਹਿੰਦੇ ਜੀ ਉਹ ਫਲਾਨਾ ਬੰਦਾ ਸਾਨੂੰ ਇੰਨੇ ਦੇ ਦੇ ਰਿਹਾ, ਤੁਹਾਡੇ ਲਈ ਸੇਮ ਕੁਆਲਿਟੀ।
ਹੂੰ।
ਬਾਈ ਕੁਆਲਿਟੀ ਕੁਆਲਿਟੀ ਦਾ ਫਰਕ ਹੁੰਦਾ ਵਾ, ਇੱਦਾਂ ਨਹੀਂ ਗਾ।
ਅੱਛਾ।
ਉੱਥੋਂ ਵੀ ਜਾਨਵਰ ਤੁਹਾਨੂੰ ਪੰਜ ਸੱਤ ਹਜ਼ਾਰ ਦਾ ਵੀ ਉੱਡਾ ਜਾਨਵਰ ਮਿਲ ਜਾਂਦਾ, ਉਹਦੀ ਲਾਈਨ ਦਾ ਨਹੀਂ ਪਤਾ, ਕੋਈ ਕੁਛ ਨਹੀਂ ਪਤਾ ਜੀ।
ਹੂੰ।
ਚੰਗੇ ਮਾੜੇ ਜਾਨਵਰ ਦਾ ਫਰਕ ਹੁੰਦਾ ਜੀ ਉਹਦੇ 'ਚ।
ਆ ਠੱਗਾ ਠੋਰੀ ਬਈ ਸਾਰੇ ਕੰਮਾਂ 'ਚ ਚੱਲ ਪੈਂਦੀ ਹੈ ਨਾ, ਜਦੋਂ ਵੀ ਕੋਈ ਸ਼ੌਂਕ ਉੱਠਦਾ ਲੋਕਾਂ ਨੂੰ। ਤਾਂ ਬਾਈ ਨੇ ਦੱਸਿਆ ਜਿਵੇਂ ਇਸ ਕੰਮ ਦੇ ਵਿੱਚ ਵੀ ਬਹੁਤ ਬੰਦੇ ਜਿਵੇਂ ਇਹਨਾਂ ਦਾ ਨਾਂ ਲਈ ਜਾਂਦੇ ਜਾਂ ਕੋਈ ਲਾਈਨ ਦਾ ਨਾਂ ਵਰਤ ਕੇ ਆਪਦੇ ਬੱਚੇ ਜਾਨਵਰ ਵੇਚ ਜਾਂਦੇ ਆ। ਸੋ ਉਸ ਤੋਂ ਪਹਿਲਾਂ ਜਿਵੇਂ ਬਾਈ ਨੇ ਦੱਸਿਆ ਵੀ ਨਿਸ਼ਾਨੀਆਂ ਦੇਖਿਆ ਕਰੋ ਹਨਾ, ਜਿਵੇਂ ਕੋਈ ਤੁਹਾਡਾ ਨਾਂ ਲੈ ਕੇ ਦੇ ਰਿਹਾ ਵੀ ਉਹ ਬਾਈ ਤੋਂ ਆਏ ਸੀਗੇ ਹਨਾ, ਤੁਹਾਡੇ ਤੋਂ ਹੀ ਪੁੱਛ ਸਕਦਾ ਕੋਈ।
ਹਾਂਜੀ ਹਾਂਜੀ ਬਾਈ ਜੀ। ਹਾਂਜੀ ਬਾਈ, ਇੱਕ ਦਿਨ ਆਹ ਮੁੰਡਾ ਸੀਪਾ ਬੈਠਾ, ਇਹਨੇ ਮੈਨੂੰ ਪਾਈ ਸਟੋਰੀ ਆਪਣੇ ਜਾਨਵਰਾਂ ਦੀ ਵੀਡੀਓ ਪਾ ਕੇ ਬੰਦਾ ਪੱਚੀ ਸੌ ਦੇ ਵਿੱਚ ਹੀ ਜਾਵੇ।
ਅੱਛਾ।
ਫਿਰ ਮੈਂ ਉਹਨੂੰ ਫੋਨ ਲਾਇਆ, ਮੈਂ ਕਿਹਾ ਵੀ ਦੇ ਦੇ ਮੈਨੂੰ ਪੱਚੀ ਸੌ ਦੇ।
ਹਾਂ।
ਕਹਿੰਦਾ ਵੀ ਆ ਜਾ ਜੈਤੋ ਦਾ ਸੀਗਾ ਬੰਦਾ ਉਹ, ਤੇ ਬਾਅਦ ਚ ਬਾਈ ਉਹ ਬਲੌਕ ਹੀ ਕਰ ਗਿਆ ਵੀ ਉਹਨੂੰ ਜਦੋਂ ਪਤਾ ਲੱਗਿਆ ਵੀ।
ਅੱਛਾ, ਹੁਣ ਪਤਾ ਲੱਗ ਗਿਆ ਵੀ ਉਸੇ ਬੰਦੇ ਨਾਲ ਹੱਥ ਜੁੜ ਗਏ।
ਹਾਂਜੀ ਹਾਂਜੀ। ਤੇ ਇੱਕ ਦਿਨ ਆਪਣਾ ਵੱਡਾ ਜੋੜਾ ਚਿੱਟਿਆਂ ਦਾ, ਇਹਦੇ ਹੀ ਮੰਨ ਕੇ ਚਲੋ ਲੱਖ ਰੁਪਏ ਦੀ ਕੀਮਤ ਆਪਣੇ ਜੋੜੇ ਦੀ ਇਹ, ਉਹ ਚਾਰ ਹਜ਼ਾਰ ਦਾ ਦੇਈ ਜਾਵੇ ਮੈਨੂੰ ਹੀ ਵੀਡੀਓ ਪਾ ਕੇ, ਕਹਿੰਦਾ ਬਾਈ ਚਾਰ ਹਜ਼ਾਰ ਦਾ ਲੈਣਾ।
ਹਾਂਜੀ। ਅੱਛਾ, ਉਦੋਂ ਬਈ ਹਾਸਾ ਵੀ ਆਉਂਦਾ ਹੋਊਗਾ ਨਾ।
ਤੇ ਉਹੀ ਆ ਨਾ ਬਾਈ, ਹੁਣ ਜਾਨਵਰ ਦੀ ਵੀਡੀਓ ਪਾ ਦਿੰਦੇ ਆ ਤੇ ਉਦੋਂ ਪਤਾ ਲੱਗ।
ਹਾਂ। ਹਾਂ। ਅੱਛਾ, ਤੁਹਾਡੀਆਂ ਵੀਡੀਓ ਚੱਕ ਚੱਕ ਪਾਈ ਜਾਂਦੇ ਆ।
ਹਾਂਜੀ ਹਾਂਜੀ ਬਾਈ ਜੀ। ਹਾਂਜੀ
ਠੀਕ ਆ। ਵੈਸੇ ਬਈ ਜਿਵੇਂ ਤੁਹਾਡੇ ਤੁਹਾਡਾ ਲੈਵਲ ਤੇ ਕੰਮ ਹੈ, ਇਸ ਲੈਵਲ ਤੇ ਹਨਾ, ਇਸ ਲੈਵਲ ਤੇ Punjab ਦੇ ਵਿੱਚ ਕਿੰਨੇ ਕੁ ਬੰਦੇ ਹੈਗੇ ਜਿਹੜਾ ਇਹ ਬਰੀਡ ਤੇ ਕੰਮ ਕਰ ਰਹੇ ਆ?
ਹਾਂਜੀ ਬਾਈ ਜੀ। ਹੈਗੇ ਆ ਬੰਦੇ ਤਾਂ ਬਾਈ, ਵਧੀਆ ਬੰਦੇ ਹੈਗੇ, ਕਰੀ ਜਾਂਦੇ ਵਧੀਆ ਕੰਮ, ਸ਼ੌਂਕ ਆ ਬਹੁਤ ਬੰਦੇ ਆ ਜੀ।
ਹੈਗੇ ਆ। ਠੀਕ ਹੈ। ਤੁਸੀਂ ਮੇਲਿਆਂ ਮੂਲਿਆਂ ਤੇ ਤਾਂ ਨਹੀਂ ਲੈ ਕੇ ਜਾਂਦੇ, ਘਰੇ ਹੀ ਵੇਚਦੇ ਹੋ ਇੱਥੇ?
ਨਹੀਂ ਬਈ, ਮੇਲਿਆਂ ਦੇ ਨਹੀਂ ਲੈ ਕੇ ਜਾਂਦੇ ਜੀ, ਫਿਰ ਲੈ ਕੇ ਜਾਣ ਕਰਨ ਦਾ ਕੰਮ ਔਖਾ ਹੁੰਦਾ, ਰੱਖਣ ਦਾ ਉੱਥੇ ਵੀ ਜੋੜਾ ਜੋੜਾ ਰੱਖਣਾ ਪੈਂਦਾ ਜੀ।
ਠੀਕ। ਠੀਕ ਹੈ ਜੀ।
ਹਾਂਜੀ।
ਆਪਣਾ ਬਈ ਨੰਬਰ ਜ਼ਰੂਰ ਦੱਸ ਦਿਓ ਜੀ।
ਨੰਬਰ ਜਗਮੀਤ ਬਾਈ, ਫੋਨ ਵਾਲੇ ਬੰਦੇ ਬਾਹਲੇ ਤੰਗ ਕਰਦੇ ਜੀ, ਤੇ ਜਿਹਨੇ ਜੇ ਕਿਸੇ ਵੀਰ ਨੇ ਲੈਣਾ ਤਾਂ ਉਹ ਆਪਣੇ ਦੂਜੂ ਕਰ ਲੈਣ, ਇੰਸਟਾਗ੍ਰਾਮ ਤੇ ਮੈਸੇਜ ਕਰ ਲੈਣਾ।
ਅੱਛਾ, ਜੇ ਫਿਰ ਕਿਸੇ ਨੇ ਕੰਟੈਕਟ ਕਰਨਾ ਇੰਸਟਾਗ੍ਰਾਮ ਤੇ ਆਪਣਾ ਬਾਈ ਦਾ ਪੇਜ ਦਾ ਜਿਹੜਾ ਲਿੰਕ ਆ ਨਾ ਇੰਸਟਾ ਆਈਡੀ ਦਾ, ਉਹ ਬਾਈ ਸਕਰੀਨ ਤੇ ਵੀ ਚੱਲ ਰਿਹਾ ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਲਿੰਕ ਹਨਾ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ ਬਾਈ।
ਤੇ ਇੱਕ
ਬਾਕੀ ਜਿਹੜੀਆਂ ਵੀਡੀਓ ਅਟੈਕ ਕਰ ਦਿਆਂਗੇ ਬਾਈ ਨੂੰ। ਹਾਂਜੀ।
ਇੱਕ ਬਾਈ ਐਂ ਆ ਜੀ ਵੀ ਜਿਹਨੇ ਲੈਣਾ ਵਾ, ਰੇਟ ਵੀਰ ਬਣ ਕੇ ਇਹ ਨਾ ਕਵੇ ਵੀ ਫਲਾਨੇ ਤੋਂ ਸਾਨੂੰ ਸਸਤਾ ਮਿਲਦਾ। ਫਿਰ ਜੇ ਤੁਹਾਨੂੰ ਉੱਥੋਂ ਸਸਤਾ ਮਿਲਦਾ, ਫਿਰ ਉੱਥੋਂ ਹੀ ਲੈ ਲਿਓ ਵੀਰ ਬਣ ਕੇ ਵੀ, ਕਿਉਂਕਿ ਜੇ ਆਪਣੇ ਨਾਲ ਲੈਣੇ ਆ ਜਾਨਵਰ, ਆਪਣੇ ਤੋਂ ਤਾਂ ਚੰਗੇ ਰੇਟ ਹੀ ਮਿਲਣਗੇ ਵੀ।
ਹੂੰ। ਅੱਛਾ। ਹੂੰ।
ਤੀਹ ਹਜ਼ਾਰ ਤੋਂ, ਹਾਂ, ਤੀਹ ਹਜ਼ਾਰ ਤੋਂ ਘੱਟ ਰੇਟ ਵਾਲਾ ਵੀਰ ਬਣ ਕੇ ਕੋਈ ਨਾ ਸੰਪਰਕ ਕਰੇ ਆਪਣੇ ਨਾਲ।
ਕੁਆਲਿਟੀ ਵੀ ਚੰਗੀ ਹੋਊਗੀ। ਤੇ ਇਹ ਕਿਹੜੀ ਬਰੀਡ ਦਾ ਰੇਟ ਆ ਬਈ ਜੋੜੀ ਦਾ? ਇਹ ਬੱਚਿਆਂ ਦੀ ਦਾ।
ਇਹ ਅਮਰੀਕਨ ਫੈਂਟਲ ਦਾ ਜੋੜੀ ਬੱਚਿਆਂ ਦੀ ਦਾ ਜੀ। ਹਾਂਜੀ, ਵੱਡੀ ਜੋੜੀ ਕੋਈ ਨਹੀਂ ਸੇਲ ਗਈ।
ਠੀਕ ਹੈ, ਤੇ ਕਿੰਨੀ ਕੁ ਉਮਰ ਦੀ ਹੋਊਗੀ ਜੋੜੀ ਬਾਈ?
ਹਾਂਜੀ, ਮੰਨ ਕੇ ਚੱਲੋ ਜੀ ਢਾਈ ਕੁ ਮਹੀਨੇ ਦੇ ਬੱਚੇ ਹੋ ਜਾਂਦੇ ਆਪਣੇ ਕੋਲੇ, ਜਦੋਂ ਵਧੀਆ ਦਾਣਾ ਪਾਣੀ ਖਾਣ ਲੱਗ ਜਾਣ। ਦੱਸ ਦਈਦਾ ਵੀ ਆ ਵੀਡੀਓ ਪਾ ਦਈਦੀ ਅਗਲੇ ਨੂੰ ਵੀ ਆ ਬਈ ਖਾਈ ਜਾਂਦੇ ਆ, ਜਿਹੜੇ ਬੱਚੇ ਬੁੱਕ ਕਰ ਲਏ ਬੰਦੇ ਨੇ, ਤੇ ਉਹ ਆਪਾਂ ਉਹਨਾਂ ਦੀ ਵੀਡੀਓ ਪਾ ਦੇ ਵੀ ਹੁਣ ਇਹ ਦਾਣਾ ਪਾਣੀ ਖਾਈ ਜਾਂਦੇ ਆ।
ਅੱਛਾ ਅੱਛਾ, ਠੀਕ ਹੈ। ਸਾਲ ਦੇ ਵਿੱਚ ਬਈ ਕਿੰਨੇ ਅੰਡੇ ਲਾਉਂਦੀ ਹੈ ਕਬੂਤਰੀ ਜੇ ਆਪਾਂ ਜੋੜੀ ਲਾਉਣੇ ਆ ਨਾਲ?
ਬਈ ਆਪਾਂ ਜ਼ਿਆਦਾ ਬਰੀਡਿੰਗ ਨਹੀਂ ਕਰਾਉਂਦੇ, ਆਪਾਂ ਮੰਨ ਕੇ ਚੱਲੋ ਚਾਰ ਕੁ ਵਾਰੀ ਆਂਡੇ ਲਵਾਈਦੇ ਆ ਵੀ ਅੱਠ ਤੋਂ ਦਸ ਆਂਡੇ ਬਸ ਉਹਨਾਂ ਦੇ ਜੀ, ਚਾਰ ਤੋਂ ਪੰਜ ਵਾਰੀ, ਜ਼ਿਆਦਾ ਬਰੀਡ ਨਹੀਂ ਕਰਾਉਂਦੇ ਆਪਾਂ।
ਅੱਛਾ, ਅੱਠ ਕੁ ਬੱਚੇ ਲੈਂਦੇ ਹੋ?
ਅੱਠ ਤੋਂ ਦਸ ਬੱਚੇ ਬਈ ਇੱਕ ਜੋੜੀ ਦੇ ਜੀ ਆਪਾਂ ਲੈਂਦੇ ਆ, ਉਹ ਹੋ ਸਕਦਾ ਉਦੋਂ ਵੀ ਘੱਟ ਲਈਏ।
ਹੂੰ। ਅੱਛਾ,
ਕਈ ਵਾਰੀ ਉਹ ਜਦੋਂ ਆਪਾਂ ਪੇਅਰ ਲਾ ਦਿੰਦੇ ਆ ਬਦਲ ਕੇ, ਉਹ ਸੈਟਿੰਗ ਨਹੀਂ ਬਹਿੰਦੀ, ਫਿਰ ਉਹ ਬਦਲਣਾ ਪੈਂਦਾ ਜੀ, ਫਿਰ ਉਹ ਜੋੜੀ ਲੱਗਦੀ ਕਰਦੀ ਟਾਈਮ ਲੱਗ ਜਾਂਦਾ ਜੀ।
ਠੀਕ ਹੈ ਬਾਈ।
ਹਾਂਜੀ ਬਾਈ ਜੀ,
ਸੋ ਲੋ ਬਾਈ ਦੋਸਤੋ, ਕਰ ਲਿਓ ਬਾਈ ਨਾਲ ਸੰਪਰਕ। ਬਾਕੀ ਇਹੋ ਜਿਹੀਆਂ ਚੀਜ਼ਾਂ ਜਿਹੜੇ ਸ਼ੌਂਕੀ ਬੰਦੇ ਰੱਖਦੇ ਆ, ਬਾਈ ਨੇ ਜਿਵੇਂ ਕਿਹਾ ਵੀ ਰੇਟ ਪਿੱਛੇ ਨਾ ਕੋਈ ਬਹਿਸ ਕਰੇ ਹਨਾ, ਤੇ ਠੱਗਾਂ ਤੋਂ ਬਚ ਕੇ ਰਹੋ, ਕਿਉਂਕਿ ਜਿਹੜੇ ਬੰਦੇ ਇੰਨੀ ਮਿਹਨਤ ਕਰੀ ਜਾਂਦੇ ਆ, ਮਹਿੰਗੇ ਜਾਨਵਰ ਲੈ ਕੇ ਆਉਂਦੇ ਆ, ਫਿਰ ਬਰੀਡਿੰਗ ਕਰਾਉਂਦੇ ਆ ਹਨਾ, ਕਿੰਨਾ ਕਿੰਨਾ ਟਾਈਮ ਬੱਚਿਆਂ ਨੂੰ ਸਾਂਭਣਾ ਪੈਂਦਾ। ਘਰੇ ਆ ਕੇ ਦੇਖਿਆ ਬਾਈ ਦੇ ਸਾਰੇ ਤਰ੍ਹਾਂ ਦੇ ਅਨਾਜ, ਬਾਜਰਾ, ਮੱਕੀ, ਸੋਇਆਬੀਨ ਕਿੰਨੀ ਕੁਆਂਟੀਟੀ ਦੇ ਵਿੱਚ ਰੱਖੀ ਬੈਠੇ ਆ ਹਨਾ, ਤੇ ਖਰਚਾ ਵੀ ਬਹੁਤ ਹੁੰਦਾ ਬਈ, ਮੱਥਾ ਵੀ ਬਹੁਤ ਵੱਜਦਾ, ਸਿੱਧਾ ਕਹਿ ਲਈਏ ਵੀ ਮਿਹਨਤ ਵਾਲਾ ਕੰਮ ਆ, ਤੇ ਰੇਟ ਹੁੰਦਾ ਜਿਹੜਾ ਅਗਲੇ ਦੀ ਮਰਜ਼ੀ ਦਾ ਹੁੰਦਾ। ਸ਼ੌਂਕੀ ਬੰਦਾ ਜਿਹੜਾ ਹੈਗਾ ਉਹੀ ਬਾਈ ਨਾਲ ਸੰਪਰਕ ਕਰਿਓ। ਧੰਨਵਾਦ ਬਾਈ ਸਮਾਂ ਦੇਣ ਦੇ ਲਈ।
ਠੀਕ ਹੈ, ਧੰਨਵਾਦ ਬਾਈ ਤੁਹਾਡਾ ਵੀ ਬਹੁਤ ਬਹੁਤ ਜੀ।
ਧੰਨਵਾਦ ਬਾਈ ਸਾਰਿਆਂ ਦਾ।